waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।
ਅੱਜ ਆਪਾਂ gururamdas ਜੀ ਦੀ ਬਾਣੀ ਚੋਂ ਰਾਗ ਆਸਾ ਵਿੱਚ ਇੱਕ ਬਹੁਤ ਹੀ ਪਿਆਰੇ ਛੰਦ ਦੀ ਗੱਲ ਕਰਾਂਗੇ।
ਹਾਂਜੀ, ਇਹ ਆਸਾ ਮਹੱਲਾ ਚੌਥਾ, ਘਰ ਚੌਥਾ ਦਾ ਦੂਜਾ ਛੰਦ ਹੈ ਤੇ ਆਪਾਂ ਇਸ ਦੀ ਦੂਜੀ ਪੌੜੀ ਦੀ ਅੱਜ ਵਿਚਾਰ ਕਰਨੀ ਹੈ।
ਹਾਂਜੀ, ਤੇ ਸਾਡੇ ਕੋਲ ਜਿਹੜਾ ਸਰੋਤ ਹੈ, ਉਸ ਵਿੱਚ ਇਸ ਪੌੜੀ ਦੇ ਅਰਥ ਦਿੱਤੇ ਗਏ ਨੇ। ਮਕਸਦ ਇਹੀ ਹੈ ਕਿ ਆਪਾਂ ਇਸ ਦੇ ਡੂੰਘੇ ਭਾਵ ਨੂੰ ਸਮਝੀਏ।
ਬਿਲਕੁਲ, ਇਹ ਪੌੜੀ ਦੱਸਦੀ ਹੈ ਕਿ ਕਿਵੇਂ ਇੱਕ ਜੀਵ ਇਸਤਰੀ ਯਾਨੀ ਕਿ ਆਤਮਾ ਪ੍ਰਭੂ ਨੂੰ ਮਿਲਣ ਲਈ ਤੜਪਦੀ ਹੈ, ਪਰ ਉਸ ਨੂੰ ਗੁਰੂ ਦੀ ਲੋੜ ਹੈ।
ਤਾਂ ਸ਼ੁਰੂ ਕਰਦੇ ਹਾਂ ਪਹਿਲੀ ਤੁਕ ਤੋਂ। ਪੰਥ ਦਸਾਵਾਂ ਨਿਤ ਖੜੀ, ਮੁੰਦ ਜੋਬਨ ਬਾਲੀ ਰਾਮ।
ਰਾਜੇ, ਇੱਥੇ ਮੁੰਦ ਜੋਬਨ ਬਾਲੀ ਕੌਣ ਹੈ?
ਦੇਖੋ, ਇਹ ਉਹ ਜੀਵ ਇਸਤਰੀ ਯਾਨੀ ਕਿ ਆਤਮਾ ਹੈ ਜਿਹੜੀ ਜੋਬਨ ਮਤਲਬ ਆਪਣੀ ਦੁਨਿਆਵੀ ਸਮਝ ਜਾਂ ਕਹਿ ਲਓ ਸੰਸਾਰਿਕ ਖਿੱਚਾਂ ਦੇ ਨਸ਼ੇ ਵਿੱਚ ਬਾਲੀ ਭਾਵ ਅਜੇ ਅਣਜਾਣ ਹੈ, ਨਾ ਸਮਝ ਹੈ।
ਅੱਛਾ, ਮਤਲਬ ਉਹ ਦੁਨੀਆ 'ਚ ਗੁਆਚੀ ਹੋਈ ਹੈ।
ਹਾਂਜੀ, ਇੱਕ ਤਰ੍ਹਾਂ ਨਾਲ, ਪਰ ਫੇਰ ਵੀ ਉਸ ਦੇ ਅੰਦਰ ਇੱਕ ਤਾਂਘ ਹੈ। ਉਹ ਰੋਜ਼ ਖੜੀ ਹੋ ਕੇ ਪੰਥ ਦਸਾਵਾਂ ਰਸਤਾ ਪੁੱਛਦੀ ਹੈ। ਉਹ ਜਾਣਨਾ ਚਾਹੁੰਦੀ ਹੈ ਕਿ ਸਹੀ ਰਾਹ ਕਿਹੜਾ ਹੈ।
ਤੇ ਉਹ ਰਸਤਾ ਪੁੱਛ ਕਿਉਂ ਨਹੀਂ ਹੈ? ਕਿਸੇ ਤੋਂ ਕੋਈ ਆਸ ਹੈ?
ਹਾਂ, ਅੰਦਰ ਇੱਕ ਖਿੱਚ ਹੈ ਪਰਮਾਤਮਾ ਵੱਲ, ਪਰ ਸਮਝ ਨਹੀਂ ਆ ਰਹੀ ਕਿ ਉਸ ਤੱਕ ਪਹੁੰਚਣਾ ਕਿਵੇਂ ਹੈ। ਉਹ ਚਾਹੁੰਦੀ ਹੈ ਕੋਈ ਉਸ ਨੂੰ ਦੱਸੇ, ਕੋਈ ਉਸ ਨੂੰ ਸੋਝੀ ਦੇਵੇ।
ਤਾਂ ਫਿਰ ਅਗਲੀ ਤੁਕ ਇਸੇ ਵੱਲ ਇਸ਼ਾਰਾ ਕਰਦੀ ਹੈ ਨਾ, ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਚਾਲੀ।
ਬਿਲਕੁਲ ਜੀ, ਇਹ ਸਿੱਧੀ ਅਰਦਾਸ ਹੈ ਗੁਰੂ ਅੱਗੇ। ਜੀਵ ਨੂੰ ਸਮਝ ਆ ਜਾਂਦੀ ਹੈ ਕਿ ਮੈਂ ਆਪ ਨਹੀਂ ਲੱਭ ਸਕਦੀ ਇਹ ਰਸਤਾ।
ਅੱਛਾ।
ਉਹ ਗੁਰੂ ਨੂੰ ਕਹਿੰਦੀ ਹੈ, ਹੇ ਗੁਰੂ, ਮੈਨੂੰ ਹਰ ਹਰ ਨਾਮ ਚਿਤਾਏ, ਪਰਮਾਤਮਾ ਦਾ ਨਾਮ ਮੇਰੇ ਹਿਰਦੇ ਵਿੱਚ ਵਸਾ ਦਿਓ।
ਤਾਂ ਕਿ ਮੈਂ ਉਸ ਦੇ ਦੱਸੇ ਰਾਹ ਤੇ ਚੱਲ ਸਕਾਂ।
ਹਾਂਜੀ, ਬਿਲਕੁਲ।
ਤਾਂ ਕਿ ਮੈਂ ਉਸ ਪਰਮਾਤਮਾ ਦੇ ਗੁਣ ਗਾਉਣ ਵਾਲੇ, ਉਸ ਦੇ ਮਿਲਾਪ ਵਾਲੇ ਰਸਤੇ ਤੇ ਤੁਰਨ ਦੇ ਯੋਗ ਹੋ ਜਾਵਾਂ। ਗੁਰੂ ਸਿਰਫ ਦੱਸਦਾ ਨਹੀਂ, ਉਹ ਤੋੜਦਾ ਵੀ ਹੈ।
ਇਹ ਬਹੁਤ ਅਹਿਮ ਗੱਲ ਹੈ। ਅੱਛਾ, ਤੇ ਜਦੋਂ ਗੁਰੂ ਦੀ ਕਿਰਪਾ ਨਾਲ ਨਾਮ ਦੀ ਸੋਝੀ ਆ ਗਈ, ਫਿਰ ਕੀ ਹੁੰਦਾ?
ਫਿਰ ਅੰਦਰ ਇੱਕ ਵੱਡੀ ਤਬਦੀਲੀ ਆਉਂਦੀ ਹੈ। ਅਗਲੀ ਤੁਕ ਹੈ, ਮੇਰੇ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ।
ਨਾਮ ਆਧਾਰ ਹੈ, ਮਤਲਬ ਨਾਮ ਹੀ ਸਹਾਰਾ ਬਣ ਜਾਂਦਾ ਹੈ।
ਹਾਂਜੀ, ਪਰਮਾਤਮਾ ਦਾ ਨਾਮ ਹੀ ਮਨ ਦਾ ਤੇ ਸਰੀਰ ਦਾ, ਯਾਨੀ ਕਿ ਪੂਰੇ ਵਜੂਦ ਦਾ ਅਸਲ ਆਸਰਾ ਬਣ ਜਾਂਦਾ ਹੈ। ਦੁਨਿਆਵੀ ਆਸਰੇ ਤਾਂ ਟੁੱਟ ਜਾਂਦੇ ਨੇ, ਪਰ ਇਹ ਆਸਰਾ ਪੱਕਾ ਹੈ।
ਤੇ ਇਸ ਆਸਰੇ ਦਾ ਸਭ ਤੋਂ ਵੱਡਾ ਫਲ ਕੀ ਮਿਲਦਾ ਹੈ?
ਸਭ ਤੋਂ ਵੱਡਾ ਫਲ ਹੈ ਹਉਮੈ ਬਿਖ ਜਾਲੀ। ਹਉਮੈ ਯਾਨੀ ਹੰਕਾਰ, ਮੈਂ ਮੇਰੀ ਦਾ ਭਾਵ, ਜਿਹੜਾ ਆਤਮਿਕ ਜੀਵਨ ਲਈ ਬਿਖ ਭਾਵ ਜ਼ਹਿਰ ਹੈ।
ਉਹ ਸੜ ਜਾਂਦਾ ਹੈ।
ਹਾਂ, ਉਹ ਨਾਮ ਦੀ ਅਗਨੀ ਵਿੱਚ ਸੜ ਕੇ ਸੁਆਹ ਹੋ ਜਾਂਦਾ ਹੈ। ਇਹ ਅੰਦਰ ਦੀ ਸਫਾਈ ਹੈ ਜੀ, ਮਨ ਪਵਿੱਤਰ ਹੋ ਜਾਂਦਾ ਹੈ।
ਵਾਓ, ਮਤਲਬ ਨਾਮ ਸਹਾਰਾ ਵੀ ਦਿੰਦਾ ਹੈ ਤੇ ਅੰਦਰੋਂ ਵਿਕਾਰਾਂ ਨੂੰ ਸਾੜਦਾ ਵੀ ਹੈ। ਬਹੁਤ ਖੂਬ।
ਹਾਂਜੀ।
ਤੇ ਫਿਰ ਅੰਤ ਵਿੱਚ ਮੰਜ਼ਿਲ ਮਿਲ ਜਾਂਦੀ ਹੈ।
ਆਖਰੀ ਤੁਕ ਹੈ, ਜਨ ਨਾਨਕ ਸਤਿਗੁਰ ਮੇਲ ਹਰ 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 ਮਿਲਿਆ ਬਨਵਾਲੀ।
ਹਾਂ, ਇੱਥੇ ਸਾਰੀ ਗੱਲ ਦਾ ਨਿਚੋੜ ਹੈ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਦਾਸ ਨਾਨਕ ਆਖਦਾ ਹੈ, ਜਦੋਂ ਸੱਚਾ ਗੁਰੂ ਮਿਲ ਜਾਂਦਾ ਹੈ, ਸਤਿਗੁਰ ਮੇਲ।
ਜਦੋਂ ਗੁਰੂ ਨਾਲ ਮਿਲਾਪ ਹੋ ਜਾਂਦਾ ਹੈ।
ਹਾਂ, ਜਦੋਂ ਉਸ ਨਾਲ ਸੁਰਤ ਜੁੜ ਜਾਂਦੀ ਹੈ ਤਾਂ ਫਿਰ ਕੀ ਹੁੰਦਾ ਹੈ? ਹਰ ਹਰ ਮਿਲਿਆ ਬਨਵਾਲੀ, ਉਹ ਪ੍ਰਭੂ, ਉਹ ਬਨਵਾਲੀ, ਸਾਰੀ ਬਨਸਪਤੀ ਦਾ, ਸਾਰੀ ਸ੍ਰਿਸ਼ਟੀ ਦਾ ਮਾਲਕ।
ਉਹ ਆਪੇ ਹੀ ਮਿਲ ਪੈਂਦਾ ਹੈ।
ਗੁਰੂ ਦੇ ਰਾਹੀਂ। ਗੁਰੂ ਹੀ ਉਹ ਸਾਧਨ ਹੈ ਜਿਹੜਾ ਭਟਕੀ ਹੋਈ ਆਤਮਾ ਨੂੰ ਪਰਮਾਤਮਾ ਨਾਲ ਜੋੜਦਾ ਹੈ।
ਤਾਂ ਸਾਰੀ ਵਿਚਾਰ ਦੇ ਨਿਚੋੜ ਇਹੀ ਨਿਕਲਿਆ ਕਿ ਭਾਵੇਂ ਪ੍ਰਭੂ ਨੂੰ ਮਿਲਣ ਦੀ ਤੜਪ ਸਾਡੇ ਅੰਦਰ ਹੋਵੇ, ਪਰ ਸਹੀ ਰਸਤਾ ਤੇ ਅਸਲ ਮਿਲਾਪ ਗੁਰੂ ਦੀ ਕਿਰਪਾ ਨਾਲ ਹੀ ਸੰਭਵ ਹੈ।
ਬਿਲਕੁਲ। ਗੁਰੂ ਨਾਮ ਦੀ ਦਾਤ ਦਿੰਦਾ ਹੈ, ਹਉਮੈ ਦਾ ਨਾਸ਼ ਕਰਦਾ ਹੈ ਤੇ ਅਖੀਰ ਪ੍ਰਭੂ ਨਾਲ ਇੱਕਮਿਕ ਕਰ ਦਿੰਦਾ ਹੈ। ਜਿਵੇਂ ਸਰੋਤ 'ਚ ਵੀ ਲਿਖਿਆ ਹੈ, gurbani ਨੂੰ ਸਮਝ ਕੇ ਪੜ੍ਹਨ ਨਾਲ ਹੀ ਦੁੱਖ ਕਲੇਸ਼ ਮਿਟਦੇ ਨੇ।
ਸਹੀ ਗੱਲ ਹੈ। ਬਹੁਤ ਹੀ ਸਪਸ਼ਟ ਸੇਧ ਮਿਲਦੀ ਹੈ ਇਸ ਪੌੜੀ ਤੋਂ।
ਹਾਂਜੀ, ਤੇ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਈਏ ਸੋਚਣ ਲਈ।
ਹਾਂਜੀ।
ਜ਼ਰੂਰ। ਇਸ ਪੌੜੀ 'ਚ ਹਉਮੈ ਬਿਖ ਸੜਨ ਦੀ ਗੱਲ ਆਈ ਹੈ। ਅੱਜਕੱਲ੍ਹ ਦੇ ਸਮੇਂ 'ਚ ਇਹ ਹੰਕਾਰ ਸਾਡੇ ਅੰਦਰ ਕਿਹੜੇ-ਕਿਹੜੇ ਰੂਪਾਂ 'ਚ ਬੈਠਾ ਹੋ ਸਕਦਾ ਹੈ?
ਹੂ।
ਕਈ ਰੂਪ ਹੋ ਸਕਦੇ ਨੇ, ਆਪਣੇ ਪੈਸੇ ਦਾ, ਆਪਣੀ ਪੜ੍ਹਾਈ ਦਾ, ਆਪਣੀ ਸੁੰਦਰਤਾ ਦਾ। ਹਾਂ, ਤੇ ਕੀ ਗੁਰੂ ਦਾ ਦੱਸਿਆ ਨਾਮ ਦਾ ਸਿਮਰਨ ਅੱਜ ਵੀ ਸਾਡੇ ਅੰਦਰ ਬੈਠੇ ਇਸ ਸੂਖਮ ਜ਼ਹਿਰ ਨੂੰ, ਇਸ ਹਉਮੈ ਨੂੰ ਕਿਸ ਤਰ੍ਹਾਂ ਸਾੜ ਸਕਦਾ ਹੈ?
ਇਹ ਸਵਾਲ ਵਾਕਈ ਹੀ ਵਿਚਾਰਨ ਵਾਲਾ ਹੈ, ਇਸ ਤੇ ਸੋਚਣਾ ਚਾਹੀਦਾ।
ਚਲੋ, ਅੱਜ ਲਈ ਇੰਨਾ ਹੀ। waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।